ਮੈਂ ਬੜੇ ਧਿਆਨ ਨਾਲ ਮੌਕਾ ਵੇਖਿਆ। ਰੱਸੇ ਲੈ ਕੇ ਆਏ, ਰੱਸੇ, ਪੌੜੀ ਲੈ ਕੇ ਆਏ, ਕਟਰ ਲੈ ਕੇ ਆਏ। ਬਿਜਲੀ ਤੇ ਨਹੀਂ ਸੀ, ਜ਼ਰੂਰ ਬੈਟਰੀ ਤੇ ਹੋਊਗਾ। ਉਹ ਚੜ੍ਹੇ, ਦੋਵਾਂ ਦੁਕਾਨਾਂ ਦੇ ਵਿਚਕਾਰ ਇੱਕ ਗਲੀ 4-5 ਫੁੱਟ ਦੀ। ਉਹਨਾਂ ਨੇ ਅੰਦਰ ਬਾਹਰ ਲੋਕ ਦੀ ਅੰਦਰ ਬਾਹਰ ਰੱਸੀ ਜਿਹੜੀ ਉੱਤੇ ਟੁੱਟੀ ਬਣੀ ਹੁੰਦੀ ਪੌੜੀਆਂ ਤੇ।
ਵਧਿਆ ਜੀ, ਵਧਿਆ ਏ।
ਇਹ ਕੌਣ ਵਧਾਉਂਦਾ ਆ? ਇਹ ਸਿਆਸੀ ਲੀਡਰ ਵਧਾਉਂਦੇ ਆ, ਇਹ ਸਰਕਾਰਾਂ ਵਧਾਉਂਦੀਆਂ ਨੇ। ਜਿੰਨਾ ਚਿਰ ਤੱਕ ਆਪਾਂ ਨੂੰ ਇੰਨੀ ਸੂਝ ਨਹੀਂ ਆਉਂਦੀ ਵੀ ਆਪਾਂ ਕਿਹਨੂੰ ਲਿਆਉਣਾ ਆ। ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਆ ਵੀ ਆਹ ਜਿਹੜਾ ਇੱਥੇ ਥਾਣੇ ਚ ਆਉਣ ਲਈ ਕੀ ਗੱਲ, ਸਰਹਾਲੀ ਰੋਡ ਤੋਂ ਜਾਂ ਗੁਰੂ ਨਾਨਕ ਜਿਹੜਾ ਗੁਰਦੁਆਰਾ ਸਾਹਿਬ ਆ, ਉੱਥੋਂ ਇੱਥੇ ਤੱਕ ਵੀਜ਼ਾ ਲੱਗਦਾ ਆ?
ਨਹੀਂ ਲੱਗਦਾ।
ਇੱਥੇ ਆਉਂਦਾ ਵੀਜ਼ਾ ਲੱਗਦਾ ਆ?
ਨਹੀਂ ਲੱਗਦਾ।
ਕੀ ਮੰਤਰੀ ਆ ਸਾਡਾ? ਤੁਸੀਂ ਸਾਰੇ ਚੁਣ ਕੇ ਘਲਾਇਆ ਆ। ਕੀ ਮੰਤਰੀ ਆ, ਆਪ ਇੱਥੇ ਆ ਨਹੀਂ ਸਕਦਾ? ਉਹਨੂੰ ਕੰਮ ਦਾ ਪਤਾ ਨਹੀਂਗਾ ਵੀ ਇੱਥੇ ਧਰਨਾ, ਲੋਕ ਹੀ ਦੁਖੀ ਆ, ਇੱਥੇ ਧਰਨਾ ਵੱਜਣਾ ਆ? ਉਹਦਾ ਇੱਥੇ ਆਉਣ ਦਾ ਫਰਜ਼ ਨਹੀਂ ਸੀ?
ਜਿੱਡੀ ਵੱਡੀ ਤਾਕਤ ਤੁਹਾਡੇ ਕੋਲ ਹੈ, ਓਡੀ ਤਾਕਤ ਸਰਕਾਰ ਕੋਲ ਵੀ ਨਹੀਂ ਹੈਗੀ। ਇਸ ਕਰਕੇ ਤੁਸੀਂ ਤਕੜੇ ਹੋ ਜਾਓ। ਅੱਜ ਤੁਸੀਂ ਇੱਥੇ ਵੱਡਾ ਇਕੱਠ ਜਿਹੜਾ ਉਹ ਕਰ ਦਿੱਤਾ ਹੈ। ਹੁਣ ਆਪਾਂ ਪੰਜਾਬ ਪੁਲਿਸ ਨੂੰ ਕਾਰਵਾਈ ਕਰਨ ਤੇ ਪੰਜਾਬ ਪੁਲਿਸ ਨੂੰ ਜਿਹੜਾ ਲਾਅ ਐਂਡ ਆਰਡਰ ਹੈ, ਉਹਨੂੰ ਸਥਾਪਿਤ ਕਰਨ ਵਾਸਤੇ ਮਜਬੂਰ ਕਰਾਂਗੇ। ਹੁਣ ਆਪਾਂ ਜਿਹੜੀ ਲੜਾਈ ਲੜ ਰਹੇ ਹਾਂ, ਜਿਸ ਤਰ੍ਹਾਂ ਅੱਗੇ ਬੁਲਾਰੇ ਬੋਲ ਕੇ ਗਏ ਨੇ ਕਿ ਇਹਨੂੰ ਇੱਕ ਬੜਾ ਚੰਗੇ ਢੰਗ ਤਰੀਕੇ ਦੇ ਨਾਲ ਲੜਿਆ ਜਾਵੇ, ਇੱਕ ਕਮੇਟੀ ਬਣਾ ਦਿੱਤੀ ਜਾਵੇ ਸ਼ਹਿਰ ਦੀ। ਉਹ ਜਿਹੜੀ ਕਮੇਟੀ ਆ, ਜਿਸ ਤਰ੍ਹਾਂ ਅੱਗੇ ਤੁਹਾਡੇ ਇੱਥੇ ਕੰਮ ਕਰ ਰਹੇ ਆ ਮਨੁੱਖਤਾ ਦੀ ਸੇਵਾ ਖੂਨਦਾਨ ਸੁਸਾਇਟੀ, ਬਹੁਤ ਹੀ ਵਧੀਆ ਜਿਹੜਾ ਕੰਮ ਕਰ ਰਹੇ ਨੇ ਔਰ ਸਾਰੇ ਹੀ ਪੰਜਾਬ ਨੂੰ ਸਮਰਪਿਤ ਨੇ। ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਜਾ ਰਹੇ ਆ, ਤੁਹਾਡੇ ਪੱਟੀ ਦਾ ਮਾਣ ਆ।